ਸਗਲ ਸ੍ਰਿਸਟਿ ਕੋ ਰਾਜਾ ਦੁਖੀਆ ॥ ਹਰਿ ਕਾ ਨਾਮੁ ਜਪਤ ਹੋਇ ਸੁਖੀਆ ॥ ਲਾਖ ਕਰੋਰੀ ਬੰਧੁ ਨ ਪਰੈ ॥ ਹਰਿ ਕਾ ਨਾਮੁ ਜਪਤ ਨਿਸਤਰੈ ॥ ਅਨਿਕ ਮਾਇਆ ਰੰਗ ਤਿਖ ਨ ਬੁਝਾਵੈ ॥ ਹਰਿ ਕਾ ਨਾਮੁ ਜਪਤ ਆਘਾਵੈ ॥ ਜਹ ਮਾਰਗਿ ਇਹੋ ਜਾਤ ਇਕੇਲਾ ॥ ਤਹ ਹਰਿ ਨਾਮੁ ਸੰਗਿ ਹੋਤ ਸੁਹੇਲਾ ॥ ਐਸਾ ਨਾਮੁ ਮਨ ਸਦਾ ਧਿਆਈਐ ॥ ਨਾਨਕ ਗੁਰਮੁਖਿ ਪਰਮ ਗਤਿ ਪਾਈਐ ॥ ਸਗਲ ਸ੍ਰਿਸਟਿ ਕੋ ਰਾਜਾ ਦੁਖੀਆ ॥ ਹਰਿ ਕਾ ਨਾਮੁ ਜਪਤ ਹੋਇ ਸੁਖੀਆ ॥ ਲਾਖ ਕਰੋਰੀ ਬੰਧੁ ਨ ਪਰੈ ॥ ਹਰਿ ਕਾ ਨਾਮੁ ਜਪਤ ਨਿਸਤਰੈ ॥ ਅਨਿਕ ਮਾਇਆ ਰੰਗ ਤਿਖ ਨ ਬੁਝਾਵੈ ॥ ਹਰਿ ਕਾ ਨਾਮੁ ਜਪਤ ਆਘਾਵੈ ॥ ਜਹ ਮਾਰਗਿ ਇਹੁ ਜਾਤ ਇਕੇਲਾ ॥ ਤਹ ਹਰਿ ਨਾਮੁ ਸੰਗਿ ਹੋਤ ਸੁਹੇਲਾ ॥ ਐਸਾ ਨਾਮੁ ਮਨ ਸਦਾ ਧਿਆਈਐ ॥ ਨਾਨਕ ਗੁਰਮੁਖਿ ਪਰਮ ਗਤਿ ਪਾਈਐ ॥ ਐਸਾ ਨਾਮੁ ਮਨ ਸਦਾ ਧਿਆਈਐ ॥ ਨਾਨਕ ਗੁਰਮੁਖਿ ਪਰਮ ਗਤਿ ਪਾਈਐ ॥
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਨਾਮ ਜਸ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰਿ ਕਾ ਨਾਮ ਜਪਤ ਹੋਏ ਸੁਖੀਆ। ਆਤਮਾ ਦੀ ਕੋਈ ਪਿਆਸ ਹੈ ਨਾ ਜਿਹੜੀ, ਇਹ ਰਾਜ ਭਾਗ ਨਾਲ ਥੋੜ੍ਹੋ ਮਿਟ ਜਾਣੀ। ਆਤਮਾ ਦੀ ਪਿਆਸ ਇੱਕ ਓੰਕਾਰ ਪ੍ਰਭੂ ਦੇ ਨਾਮ ਅੰਮ੍ਰਿਤ ਨਾਲ ਮਿਟਣੀ ਹੁੰਦੀ ਹੈ।
ਤੇ ਜੇ ਸਾਰੀ ਸ੍ਰਿਸ਼ਟੀ ਦਾ ਰਾਜ ਮਿਲ ਜਾਏ, ਪਿਆਸ ਬੁਝਣੀ ਨਹੀਂ। ਰੱਬ ਦਾ ਨਾਮ ਜਦੋਂ ਆਤਮਾ ਨੂੰ ਮਿਲਦਾ ਹੈ, ਹਰਿ ਕਾ ਨਾਮ ਜਪਤ ਹੋਏ ਸੁਖੀਆ, ਤਾਂ ਹੀ ਮਨ ਨੂੰ ਸੁੱਖ ਮਿਲਦਾ, ਨਹੀਂ ਤਾਂ ਦੁੱਖ ਹੀ ਪੱਲੇ ਪੈਂਦੇ ਨੇ। ਲਾਖ ਕਰੋਰੀ ਬੰਧ ਨ ਪਰੇ, ਹਰਿ ਕਾ ਨਾਮ ਜਪਤ ਨਿਸਤਰੇ। ਲੱਖਾਂ ਕਰੋੜਾਂ ਵੀ ਮਿਲ ਜਾਣ, ਤ੍ਰਿਪਤੀ ਹੋ ਹੀ ਨਹੀਂ ਸਕਦੀ, ਕਿਉਂਕਿ ਉਹ ਆਤਮਾ ਦੀ ਖੁਰਾਕ ਹੈ ਹੀ ਨਹੀਂ। ਜਦੋਂ ਆਤਮਾ ਹਰੀ ਦਾ ਨਾਮ ਜਪਦੀ ਹੈ, ਤਾਂ ਹੀ ਉਹਦਾ ਬੇੜਾ ਪਾਰ ਹੁੰਦਾ ਹੈ। ਅਨਿਕ ਮਾਇਆ ਰੰਗ ਤਿਖ ਨਾ ਬੁਝਾਵੇ, ਹਰਿ ਕਾ ਨਾਮ ਜਪਤ ਆਘਾਵੇ। ਮਾਇਆ ਬਹੁਤ ਤਰ੍ਹਾਂ ਦੀ, ਆਪਾਂ ਕਹਿ ਦਈਏ ਵੀ ਕੈਸ਼ ਦੇ ਰੂਪ 'ਚ, ਸੋਨੇ ਚਾਂਦੀ ਦੇ ਰੂਪ 'ਚ, ਜ਼ਮੀਨ ਜਾਇਦਾਦ ਤੇ ਹੋਰ ਪ੍ਰਾਪਰਟੀਆਂ ਦੇ ਰੂਪ ਦੇ ਵਿੱਚ, ਇਹਨਾਂ ਨਾਲ ਪਿਆਸ ਨਹੀਂ ਬੁਝ ਸਕਦੀ। ਹਰਿ ਕਾ ਨਾਮ ਜਪਤ ਹੋਏ ਸੁਖੀਆ। ਆਤਮਾ ਨੂੰ ਚਾਹੀਦੀ ਹੈ ਸਿਮਰਨ ਦੇ ਜਿਹੜਾ ਅੰਮ੍ਰਿਤ ਹੈ, ਉਹ ਭੁੱਖ ਹੈ ਆਤਮਾ ਨੂੰ, ਉਹ ਖੁਰਾਕ ਚਾਹੀਦਾ, ਉਹ ਨਿਰਮਲ ਜਲ ਚਾਹੀਦਾ। ਜਹ ਮਾਰਗ ਜਾਤ ਇਕੇਲਾ, ਤਹ ਹਰਿ ਨਾਮ ਸੰਗ ਹੋਤ ਸੁਹੇਲਾ। ਤੇ ਜਿਹੜਾ ਆਤਮਿਕ ਮਾਰਗ ਹੈ ਨਾ, ਜਿੱਥੋਂ ਦ્વੈਤ ਤੋਂ ਇੱਕ ਹੋਣਾ ਆਤਮਾ ਨੇ, ਤੇ ਕਈ ਮਾਰਗ ਵੈਸੇ ਵੀ ਆਪਣੇ ਜੀਵਨ ਕਾਲ ਦੇ ਵਿੱਚ ਵੀ ਇਹੋ ਜਿਹੇ ਹੁੰਦੇ ਜਿੱਥੇ ਹੋਰ ਕੋਈ ਨਹੀਂ ਚੀਜ਼ ਸਹਾਰਾ ਹੁੰਦੀ, ਉੱਥੇ ਰੱਬ ਦਾ ਨਾਮ ਆਪਣੇ ਨਾਲ ਚੱਲਦਾ ਵਾ। ਉਹਨੂੰ ਬੁਢਾਪਾ ਕਹਿ ਲਓ, ਅੰਤ ਸਮਾਂ ਕਹਿ ਲਓ, ਉੱਥੇ ਰੱਬ ਦਾ ਨਾਮ ਹੀ ਨਾਲ ਚੱਲਦਾ, ਬਾਕੀ ਚੀਜ਼ਾਂ ਪਿੱਛੇ ਰਹਿ ਜਾਂਦੀਆਂ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮਗਤ ਪਾਈਐ। ਹੇ ਮੇਰੇ ਮਨ, ਇਹੋ ਜਿਹਾ ਰੱਬ ਦਾ ਨਾਮ ਹਮੇਸ਼ਾ ਯਾਦ ਰੱਖੋ, ਜਿਹੜਾ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਂਦਾ ਹੈ। ਨਾਨਕ ਗੁਰਮੁਖ ਪਰਮਗਤ ਪਾਈਐ। ਤੇ ਇਸੇ ਨਾਲ ਆਪਣੀ ਪਰਮਗਤੀ, ਪਰਮਗਤੀ ਉਹੀ ਹੈ ਜਦੋਂ ਦ્વੈਤ ਤੋਂ ਨਿਕਲ ਕੇ ਇੱਕ ਓੰਕਾਰ ਦੇ ਵਿੱਚ ਆਤਮਾ ਲੀਨ ਹੋ ਜਾਏ, ਇਹੋ ਜਿਹਾ ਗਿਆਨ ਹੋ ਜਾਏ ਕਿ ਇਹ ਦ્વੈਤ ਹੈ ਜਿਹੜੀ, ਇਹ ਆਪਾਂ ਛੱਡਣੀ ਹੈ ਤੇ ਪ੍ਰਭੂ ਨਾਮ ਨਾਲ ਆਪਾਂ ਇੱਕ ਹੋਣਾ। ਤੇ ਐਸਾ ਨਾਮ, ਇਹੋ ਜਿਹਾ ਨਾਮ ਜ਼ਰੂਰ ਆਪਾਂ ਧਿਆਈਏ ਜਿਹੜੀ ਆਪਣੀ ਆਤਮਾ ਦੀ ਪਰਮਗਤੀ ਕਰੇ। ਨਾਨਕ ਗੁਰਮੁਖ ਪਰਮਗਤ ਪਾਈਐ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਦੀ ਲੜੀ, ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।